ਕੀ ਹਾਲ ਆ ਬਈ ਸਾਰੇ ਭਰਾਵਾਂ ਦਾ? ਅੱਜ ਇੱਕ ਹੋਰ ਵੀਡੀਓ ਲੈ ਕੇ ਆਇਆ ਬਈ, ਸਾਰਿਆਂ ਦੇ ਕੰਮ ਦੀ ਵੀਡੀਓ ਹੈ ਇਹ। ਜਿਹੜਾ ਆਪਣੇ ਘਰੇ ਐਲ ਈ ਡੀ ਬਲਬ ਬਲਬ ਲੱਗਿਆ ਹੁੰਦਾ, ਹਰੇਕ ਦੇ ਘਰੇ ਆਹੀ ਲੱਗੇ ਵੇ ਆ। ਇਹ ਬਲਬ ਜਦੋਂ ਖਰਾਬ ਹੋ ਜਾਂਦਾ ਤੇ ਇਹਨੂੰ ਸਿੱਟਿਆ ਨਾ ਕਰੋ ਲਾਹ ਕੇ ਬਈ, ਇਹ ਰਿਪੇਅਰ ਹੋ ਜਾਂਦਾ ਬਲਬ। ਆਪਾਂ ਇਹੀ ਦੱਸਣਾ ਸੀ ਵੀਡੀਓ 'ਚ ਅੱਜ। ਚੈੱਕ ਕਰਾ ਦਈਏ। ਆਹ ਬਲਬ ਤਾਂ ਸਹੀ ਆ, ਆਹ ਅੱਜ ਲਾਇਆ ਸੀਗਾ ਮੈਂ, ਖਰਾਬ ਆ, ਚੱਲ ਨਹੀਂ ਰਿਹਾ। ਇਹਨੂੰ ਠੀਕ ਕਿਵੇਂ ਕਰ ਸਕਦੇ ਹਾਂ? ਇਹਨੂੰ ਖੋਲ੍ਹ ਲੈਣਾ, ਖੁੱਲ੍ਹ ਜਾਂਦਾ ਹੁੰਦਾ ਹੈ। ਇੱਕ ਆਹ ਤਾਰ ਲੈ ਲੈਣੀ ਆ ਬਈ ਤੁਸੀਂ, ਐਡਾ ਕੁ ਟੋਟਾ। ਬਲਬ ਨੂੰ ਵਿੱਚ ਲਾ ਕੇ ਇਹਦੇ ਪੁਆਇੰਟ ਹੁੰਦੇ ਜਿਹੜੇ ਐਲ ਈ ਡੀ ਦੇ ਅੰਦਰ, ਆਹ ਵਾਲੇ, ਇਹਨੂੰ ਚੈੱਕ ਕਰ ਲਓ ਕਿਹੜਾ ਪੁਆਇੰਟ ਸੜਿਆ ਵਾ। ਇਹਦਾ ਹੁਣ ਆਹ ਪੁਆਇੰਟ ਸੜਿਆ ਵਾ ਇੱਕ ਪੁਆਇੰਟ ਨਾ, ਉੱਤੋਂ ਇਹਨੂੰ ਪੱਟ ਲਓ ਜੀ। ਜਿਹੜੀ ਆਹ ਐਲ ਈ ਡੀ ਬਲਬ ਲੱਗਿਆ ਹੁੰਦਾ ਛੋਟਾ ਜਿਹਾ, ਇਹਨੂੰ ਪੱਟ ਕੇ ਉੱਤੋਂ ਖੁਰਚ ਲਓ ਸਾਫ਼ ਕਰਕੇ ਆਹ ਵਾਲੇ ਪੁਆਇੰਟ ਨੂੰ। ਆਹ ਸਿਲਵਰ ਪੇਪਰ ਤਾਂ ਹੁੰਦਾ ਹੀ ਆ ਆਪਣੇ ਸਾਰਿਆਂ ਦੇ ਘਰੇ, ਕਿਉਂਕਿ ਜਵਾਕ ਪੜ੍ਹਨ ਪੁੜ੍ਹਨ ਜਾਂਦੇ ਆ, ਉਹਨਾਂ ਨੂੰ ਰੋਟੀਆਂ ਰੱਟੀਆਂ ਪਾਉਣੇ ਆਪਾਂ ਸਿਆਲ 'ਚ ਹਰੇਕ ਦੇ ਘਰੇ ਪਿਆ ਹੀ ਹੁੰਦਾ ਵਾ। ਇਹਨੂੰ ਥੋੜ੍ਹਾ ਜਿਹਾ ਕੱਟ ਲੈਣਾ। ਇੱਕ ਟੇਪ ਕੱਟ ਲੈਣੀ ਜਿਹੜੀ ਉੱਤੇ ਲਾਉਣੀ ਆਪਾਂ ਇਹਦੇ, ਥੋੜ੍ਹੀ ਜਿਹੀ, ਇੰਨਾ ਹੀ ਵਾਧੂ ਆ। ਜਿਹੜਾ ਸਿਲਵਰ ਪੇਪਰ ਆ, ਜਿਹੜਾ ਪੁਆਇੰਟ ਸੜਿਆ ਸੀ ਉਹਦੇ ਉੱਤੇ ਰੱਖ ਦੇਣਾ। ਉੱਤੋਂ ਜਿਹੜੀ ਆਪਾਂ ਟੇਪ ਲਾਈ ਸੀਗੀ, ਟੇਪ ਇਹਦੇ ਉੱਤੇ ਲਾ ਦੇਣੀ ਬਈ, ਚੰਗੀ ਤਰ੍ਹਾਂ ਲਾ ਦੇਣੀ, ਉੱਤੋਂ ਨੱਪ ਦੇਣੀ ਆ।
ਜਿਹੜਾ ਪੁਆਇੰਟ ਸਾਡਾ ਸੀ, ਉੱਤੇ ਸਿਲਵਰ ਪੇਪਰ ਲਾ ਕੇ ਉੱਤੇ ਆਪਾਂ ਟੇਪ ਲਾਤੀ। ਹੁਣ ਚਲਾ ਕੇ ਵੇਖਦੇ ਹਾਂ, ਉਹੀ ਬਲਬ ਠੀਕ ਹੋ ਗਿਆ ਬਈ। ਆਪਾਂ ਸੈੱਟ ਦਿੰਦੇ ਹਾਂ ਜਦੋਂ ਖਰਾਬ ਹੋ ਜਾਂਦਾ। ਆਹ ਜਿਹੜਾ ਉੱਤੇ ਲੱਗਿਆ ਹੁੰਦਾ ਢੱਕਣ ਜਿਹਾ, ਐਂ ਕੱਸਿਆ ਜਾਂਦਾ ਹੁੰਦਾ ਉੱਤੇ, ਅਤੇ ਉਹੀ ਬਲਬ ਆਪਣਾ ਰਿਪੇਅਰ ਹੋ ਗਿਆ। ਰਿਪੇਅਰ ਹੋ ਜਾਂਦਾ ਹੁੰਦਾ ਬਲਬ, ਸੁੱਟਣ ਦੀ ਲੋੜ ਨਹੀਂ ਇਹਨੂੰ। ਐਂ ਕਰਕੇ ਘਰੇ ਵਿੱਚ ਤੁਸੀਂ ਠੀਕ ਕਰ ਸਕਦੇ ਹੋ, ਬਿਲਕੁਲ ਫਰੀ ਦੇ ਵਿੱਚ ਠੀਕ ਹੋ ਸਕਦਾ ਇਹ ਬਲਬ, ਰਿਪੇਅਰ ਹੋ ਜਾਂਦਾ। ਅਤੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਹੋਰ ਕਿਸੇ ਵੀਡੀਓ 'ਚ। ਓਕੇ ਬਾਈ, thank you.